ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ਾ ਵੇਚ ਕੇ ਬਣਾਈਆਂ ਜਾ ਰਹੀਆਂ ਪ੍ਰਾਪਰਟੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਫਰੀਜ਼ ਕਰਨ ਦੀ ਮੁਹਿੰਮ ਜਾਰੀ ਹੈ ਅਤੇ ਇਸੇ ਕੜੀ ਦੇ ਵਿੱਚ ਅੱਜ ਬਠਿੰਡਾ ਦੇ ਪਿੰਡ ਡਿੱਖ, ਥਾਣਾ ਬਾਲਿਆਂਵਾਲੀ ਦੇ ਏਰੀਏ ਦੇ ਵਿੱਚ ਇੱਕ ਲੱਖਾਂ ਰੁਪਏ ਦੀ ਜ਼ਮੀਨ ਨੂੰ ਵੀ ਡੀਐਸਪੀ ਮੌੜ ਮੰਡੀ ਦੀ ਅਗਵਾਈ ਦੇ ਵਿੱਚ ਫਰੀਜ਼ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਡੀਐਸਪੀ ਵੱਲੋਂ ਪੱਤਰਕਾਰਾਂ ਨੂੰ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਨਕੇਲ ਕਸੀ ਜਾ ਰਹੀ ਹੈ ਤੇ ਪ੍ਰਾਪਰਟੀਆਂ ਨੂੰ ਫਰੀਜ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਚੇਤਾਵਨੀ ਦਿੰਦੇ ਹੋਏ ਵੀ ਕਿਹਾ ਕਿ ਨਸ਼ਾ ਤਸਕਰ ਕੰਮ ਛੱਡ ਦੇਣ, ਨਹੀਂ ਤਾਂ ਅੰਜਾਮ ਇਸ ਤਰ੍ਹਾਂ ਦੇ ਹੀ ਦੇਖਣ ਨੂੰ ਮਿਲਣਗੇ। ਦੱਸ ਦਈਏ ਕਿ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਸਮੇਂ-ਸਮੇਂ ਤੇ ਕਾਸੋ ਆਪਰੇਸ਼ਨ ਅਤੇ ਮੁਹਿੰਮਾਂ ਚਲਾਈਆਂ ਜਾਂਦੀਆਂ ਹਨ, ਜਿਸ ਦੇ ਸਾਰਥਕ ਨਤੀਜੇ ਦੇਖਣ ਨੂੰ ਮਿਲ ਰਹੇ ਹਨ ਅਤੇ ਪੁਲਿਸ ਵੱਲੋਂ ਲਗਾਤਾਰ ਇਹਨਾਂ ਮਾੜੇ ਅਨਸਰਾਂ ਦੀਆਂ ਜਿੱਥੇ ਪ੍ਰਾਪਰਟੀਆਂ ਫਰੀਜ਼ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਬਰਾਮਦਗੀਆਂ ਦੇ ਆਧਾਰ ਤੇ ਇਹਨਾਂ ਤੇ ਮੁਕੱਦਮੇ ਆਦਿ ਵੀ ਦਰਜ ਕੀਤੇ ਜਾ ਰਹੇ ਹਨ, ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਪੂਰੀ ਗੱਲਬਾਤ ਸੁਣਦੇ ਹਾਂ ਡੀਐਸਪੀ ਦੀ ਹੀ ਜ਼ੁਬਾਨੀ।
ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਠਿੰਡਾ ਪੁਲਿਸ ਵਚਨਬੱਧ ਹੈ ਕਿ ਬਠਿੰਡਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਾਇਆ ਜਾਵੇ। ਇਸ ਲਈ ਅਸੀਂ ਜੰਗੀ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਵੱਡੀ ਪੱਧਰ ਤੇ ਪਰਚੇ ਦਰਜ ਕਰਕੇ ਨਸ਼ਾ ਤਸਕਰਾਂ ਤੋਂ ਰਿਕਵਰੀ ਕਰਵਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਇਸ ਮੁਹਿੰਮ ਨੂੰ ਹੋਰ ਕਾਰਗਰ ਬਣਾਉਣ ਲਈ, ਹੋਰ ਇਫੈਕਟਿਵ ਬਣਾਉਣ ਲਈ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਜੋ ਕਾਲੀ ਕਮਾਈ ਉਹਨਾਂ ਵੱਲੋਂ ਯੂਜ਼ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ ਗਈਆਂ, ਜਿਵੇਂ ਕਿ ਜ਼ਮੀਨ ਹੋਵੇ, ਚਾਹੇ ਉਹ ਦੁਕਾਨ ਹੋਵੇ, ਚਾਹੇ ਉਹ ਗੱਡੀ ਹੋਵੇ, ਚਾਹੇ ਮੋਟਰਸਾਈਕਲ ਹੋਵੇ, ਉਹਨਾਂ ਨੂੰ ਵੀ ਅਸੀਂ ਫਰੀਜ਼ ਕਰਾਉਣ ਦੀ ਇੱਕ ਮੁਹਿੰਮ ਆਰੰਭੀ ਹੈ। ਉਸੇ ਤਹਿਤ ਅੱਜ ਪਿੰਡ ਡਿੱਖ ਵਿਖੇ ਇੱਕ 40 ਕਨਾਲ ਦੀ ਜਿਹੜੀ ਜ਼ਮੀਨ ਹੈਗੀ ਹੈ, ਦਲਜੀਤ ਕੌਰ ਵਾਈਫ ਆਫ ਵਿਸ਼ਾਲ ਸ਼ਰਮਾ, ਉਸ ਦੀ ਮਾਲਕੀ ਹੈ। ਇਹ ਕੁੱਲ ਇਹਦੀ ਜਿਹੜੀ ਕੀਮਤ ਹੈ 58 ਲੱਖ ਹੈ। ਇਸ ਦੇ ਅਸੀਂ ਫਰੀਜ਼ਿੰਗ ਆਰਡਰ ਜਿਹੜੇ ਹੈਗੇ ਆ ਉਹ ਹਾਸਲ ਕਰਕੇ ਅੱਜ ਇਹਨੂੰ ਫਰੀਜ਼ਿੰਗ ਆਰਡਰ ਲਾਏ ਆ। ਇਹ ਜ਼ਮੀਨ ਮਾਲ ਮਹਿਕਮੇ ਚ ਅੰਦਰਾਜ ਕਰਵਾਇਆ ਗਿਆ, ਨਾ ਤਾਂ ਅੱਗੇ ਵੇਚ ਸਕਦੇ ਆ, ਨਾ ਹੀ ਇਹਨੂੰ ਟਰਾਂਸਫਰ ਕਰ ਸਕਦੇ ਆ ਤੇ ਨਾ ਹੀ ਇਸ ਤੇ ਕੋਈ ਲੋਨ ਲੈ ਸਕਦੇ ਆ। ਬਾਲਿਆਂਵਾਲੀ ਦਾ ਥਾਣੇ ਦਾ ਪਿੰਡ ਡਿੱਖ, ਸਬ ਡਿਵੀਜ਼ਨ ਮੌੜ 'ਚ ਇਹ ਜ਼ਮੀਨ ਪੈਂਦੀ ਹੈ। ਇਸ ਮੌਕੇ ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਮਾੜਾ ਕੰਮ ਛੱਡ ਦਿਓ। ਐਂਡ 'ਚ ਇਹਦੇ 'ਚ ਕੁਝ ਰਿਜ਼ਲਟ ਨਹੀਂ ਨਿਕਲਣਾ, ਜ਼ੀਰੋ ਰਿਜ਼ਲਟ ਨਿਕਲਣਾ। ਨਾਲੇ ਤਾਂ ਤੁਸੀਂ ਜੇਲ੍ਹ ਜਾਓਗੇ, ਨਾਲੇ ਸਾਰੇ ਸਮਾਜ ਦਾ ਨੁਕਸਾਨ ਕਰ ਰਹੇ ਹੋ, ਨਾਲੇ ਜੋ ਤੁਸੀਂ ਪ੍ਰਾਪਰਟੀ ਇਹ ਕਾਲੀ ਕਮਾਈ ਕਰਕੇ ਤੁਸੀਂ ਇਹ ਹਾਸਲ ਕਰੋਗੇ, ਉਹ ਅਸੀਂ ਜ਼ਬਤ ਕਰ ਲੈਣੀ ਹੈ।
ਤੇ ਕੁੱਲ ਮਿਲਾ ਕੇ ਅੱਜ ਦੀ ਡੇਟ ਵਿੱਚ ਬਠਿੰਡਾ ਪੁਲਿਸ ਵੱਲੋਂ ਤਕਰੀਬਨ ਜਿਹੜੇ 26 ਇਸ ਤਰ੍ਹਾਂ ਦੀ ਜਿਹੜੀ ਜ਼ਮੀਨ ਹੈ ਅਸੀਂ ਆਇਡੈਂਟੀਫਾਈ ਕਰਕੇ, ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਕੇਸ ਭੇਜੇ ਗਏ ਆ, ਜਿਨ੍ਹਾਂ ਦੇ ਕੁਝ ਦੇ ਆਰਡਰ ਅਸੀਂ ਹਾਸਲ ਕਰ ਲਏ ਆ ਤੇ ਕੁਝ ਦੇ ਜਿਹੜੇ ਆਰਡਰ ਹੈਗੇ ਆ ਫਰੀਜ਼ਿੰਗ, ਉਹ ਆਉਣ ਵਾਲੇ ਸਮੇਂ 'ਚ ਹਾਸਲ ਕਰ ਲਾਂਗੇ। ਆਉਣ ਵਾਲੇ ਸਮੇਂ 'ਚ ਦੇਖੋਗੇ ਤੁਸੀਂ ਵੀ ਇਸ ਜਿਹੜੀਆਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕਰਾਉਣਾ, ਜ਼ਬਤ ਕਰਾਉਣਾ ਦੀ ਜਿਹੜੀ ਮੁਹਿੰਮ ਹੈਗੀ ਹੈ, ਇਹਨੂੰ ਜੰਗੀ ਪੱਧਰ ਤੇ ਛੇੜਿਆ ਜਾਊਗਾ ਤੇ ਹੋਰ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ ਫਰੀਜ਼ ਕਰਾਈਆਂ ਜਾਣਗੀਆਂ।
ਕਿੰਨੀ ਜ਼ਮੀਨ ਹੈ ਜੀ, ਕੋਈ ਵੀ ਦੱਸੋ।